ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਦੇਸ਼ ਵਿਦੇਸ਼ ਵਿੱਚ ਵਸਦੇ Nirbhay Sach ਚੈਨਲ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਸਕਰਨ ਸਿੰਘ ਸੰਧਵਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਸਾਡੇ ਕੋਲੇ ਪਹੁੰਚੇ ਆ ਉੱਘੇ ਕਲਾਕਾਰ ਕੁਲਦੀਪ ਸਾਹਿਬ ਤੇ ਨਾਲ ਬੀਬਾ ਕਮਲਪ੍ਰੀਤ ਕੌਰ ਹੈ। ਇਹ ਇਹਨਾਂ ਨੇ ਪਿੱਛੇ ਜੇ ਇੱਕ ਗਾਣਾ ਕੀਤਾ ਸੀਗਾ, ਬਹੁਤ ਵਧੀਆ ਗੀਤ ਸੀ, ਲੋਕਾਂ ਨੇ ਇਹਨਾਂ ਨੂੰ ਭਰਵਾਂ ਹੁੰਗਾਰਾ ਦਿੱਤਾ ਤੇ ਅੱਜ ਵੀ ਇਹ ਇੱਕ ਗਾਣਾ ਕਰਵਾ ਕੇ ਆਏ ਆ ਤੇ ਹੋ ਸਕਦਾ ਇਹਦੇ ਵਿੱਚ ਵੀ ਲੋਕ ਇਹਨਾਂ ਨੂੰ ਬਹੁਤ ਪਿਆਰ ਸਤਿਕਾਰ ਕਰਨਗੇ। ਆਪਾਂ ਅੱਜ ਇਹਨਾਂ ਨਾਲ ਇੱਥੇ ਗੱਲਬਾਤ ਕਰਦੇ ਹਾਂ। ਹਾਂਜੀ ਕੁਲਦੀਪ ਸਾਹਿਬ ਜੀ, ਤੁਹਾਡਾ ਇੱਥੇ ਪਹੁੰਚਣ ਤੇ ਅਸੀਂ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਤੇ ਤੁਸੀਂ ਅੱਜ ਇੱਥੇ ਪਹੁੰਚੇ ਆ ਸਾਡੇ ਕੋਲੇ ਤੁਸੀਂ, ਤੇ ਕਿਹੜਾ ਕਿਹੜਾ ਗਾਣਾ ਤੁਸੀਂ ਆ ਜਿਹੜਾ ਗਾਇਆ, ਲੋਕਾਂ ਦੇ ਰੂਬਰੂ ਹੋਏ ਆ, ਉਹਦੇ ਬਾਰੇ ਦੱਸੋ ਜੀ।
Nirbhay Sach ਚੈਨਲ ਦਾ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ ਤੇ ਸਟੂਡੀਓ ਵਿੱਚ ਸਾਨੂੰ ਬੁਲਾਇਆ ਜੀ।
ਹੁਣ ਅਸੀਂ ਬੀਬਾ ਜੀ ਨਾਲ ਗੱਲਬਾਤ ਕਰਦੇ ਹਾਂ। ਇਹਨਾਂ ਦਾ ਦੋ ਗਾਣਾ ਹੈ ਦੋਨਾਂ ਦਾ ਤੇ ਬਹੁਤ ਹੀ ਵਧੀਆ ਦੋ ਗਾਣਾ ਹੈ। ਹਾਂਜੀ, ਤੁਹਾਡਾ ਨਾਂ ਕੀ ਹੈ, ਸਾਡੇ ਦਰਸ਼ਕਾਂ ਨੂੰ ਦੱਸੋ ਵੀ ਤੁਸੀਂ ਕਿੰਨੇ ਕੁ ਚਿਰ ਤੋਂ ਇਹ ਗਾਉਂਦੇ ਆ?
ਹਾਂਜੀ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਸਾ- ਮੈਂ ਨਾ ਹੋ ਗਏ ਜੀ ਛੇ ਸੱਤ ਸਾਲ ਹੋ ਗਏ ਮੈਨੂੰ ਗਾਉਂਦੀ ਨੂੰ ਜੀ। ਤੇ ਆ ਹੁਣ ਥੋੜਾ ਟਾਈਮ ਹੋਇਆ ਸਾਡਾ ਗਾਣਾ ਰਿਕਾਰਡ ਹੋਇਆ ਬੇਦਰਦ, ਤੇ ਉਸ ਤੋਂ ਬਾਅਦ ਅਸੀਂ ਹੁਣ ਅੱਜ ਗਾਣਾ ਕਰਕੇ ਆਏ ਹਾਂ ਜੀ।
ਵੈਸੇ ਤੁਹਾਨੂੰ ਕਿੰਨੇ ਕੁ ਚਿਰ ਦਾ ਇਹ ਸ਼ੌਕ ਪੈਦਾ ਹੋਇਆ ਵੀ ਤੁਸੀਂ?
ਸ਼ੌਂਕ ਤਾਂ ਮੈਨੂੰ ਜੀ ਬਹੁਤ ਟਾਈਮ ਦਾ ਜੀ, ਬਚਪਨ ਤੋਂ ਗਾਉਂਦੀ ਸੀ ਜੀ, ਸਕੂਲ ਦੇ ਵਿੱਚ ਗਾਉਂਦੀ ਹੁੰਦੀ ਸੀ।
ਅੱਛਾ, ਤੇ ਤੁਸੀਂ ਆਪਦੇ ਵੀ ਗਾਣੇ ਜੋੜਦੇ ਆ ਕੋਈ?
ਹਾਂਜੀ ਹਾਂਜੀ, ਮੈਂ ਆਪ ਲਿਖਦੀ ਵੀ ਹਾਂ ਜੀ, ਗਾਉਂਦੀ ਵੀ ਹਾਂ ਜੀ।
ਅੱਛਾ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਆ?
ਮੈਂ ਪਿੰਡ ਦਾਨ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਤੋਂ ਹਾਂ ਜੀ।
ਅੱਛਾ ਜੀ, ਇਹ ਕੁਲਦੀਪ ਸਾਹਿਬ ਨਾਲ ਕਿੰਨਾ ਕੁ ਚਿਰ ਹੋਇਆ ਤੁਹਾਡੀ ਮੁਲਾਕਾਤ ਹੋਈ ਦਾ ਵੀ ਤੁਸੀਂ ਰਲ ਮਿਲ ਕੇ ਇਹ ਗੀਤ ਗਾਓ ਤੇ ਲੋਕਾਂ ਨੂੰ ਰੂਬਰੂ ਹੋ ਤੇ ਲੋਕਾਂ ਨੂੰ ਇਹ ਤੁਹਾਡਾ ਪਿਆਰ ਮਿਲਦਾ ਰਹੇ?
ਸਾਨੂੰ ਛੇ ਸੱਤ ਮਹੀਨੇ ਹੋ ਗਏ ਜੀ ਇਕੱਠਿਆਂ ਨੂੰ ਕੰਮ ਕਰਦੇ ਹਾਂ।
ਹਾਂਜੀ, ਤੇ ਕਿਵੇਂ ਲੱਗਦਾ ਹੈ ਤੁਹਾਨੂੰ ਆਪਸ ਵਿੱਚ ਦੀ ਕੰਮ ਕਰਦਿਆਂ ਨੂੰ, ਵੀ ਚੰਗਾ ਲੱਗਦਾ, ਕਿਵੇਂ ਮਹਿਸੂਸ ਹੋ ਰਿਹਾ ਤੁਹਾਨੂੰ?
ਹਾਂਜੀ, ਬਹੁਤ ਵਧੀਆ ਲੱਗਦਾ ਜੀ ਸਾਨੂੰ ਆਪਸ ਵਿੱਚ ਕੰਮ ਕਰਦੇ।
ਜਿਹੜਾ ਤੁਸੀਂ ਪਹਿਲਾ ਗਾਣਾ ਗਾਇਆ ਸੀਗਾ ਉਹਦੇ ਬਾਰੇ ਤੁਸੀਂ ਦਰਸ਼ਕਾਂ ਨੂੰ ਕੁਝ ਦੱਸੋ ਜੀ ਵੀ ਉਹ ਕਿਸ ਤਰ੍ਹਾਂ ਦਾ ਸੀ, ਦੋ ਲਾਈਨਾਂ ਬੋਲ ਕੇ ਸੁਣਾਓ ਜੀ।
ਹਾਂਜੀ ਹਾਂਜੀ। ਪੇਸ਼ ਗਈ ਨਾ ਮੇਰੀ ਹੈ, ਪੇਸ਼ ਗਈ ਨਾ ਮੇਰੀ, ਪੇਸ਼ ਗਈ ਨਾ ਮੇਰੀ, ਮੈਂ ਮਜਬੂਰ ਸੋਹਣਿਆ ਵੇ, ਜਾਣਾ ਨੀ ਸੀ ਚਾਹੁੰਦੀ ਤੇਥੋਂ ਦੂਰ ਸੋਹਣਿਆ ਵੇ, ਹਾਏ ਜਾਣਾ ਨੀ ਸੀ ਚਾਹੁੰਦੀ ਤੈਥੋਂ ਦੂਰ ਸੋਹਣਿਆ ਵੇ।
ਛੱਡ ਤੁਰ ਗਈ ਏ ਕੱਲੇ ਹਾਏ, ਨੀ ਛੱਡ ਤੁਰ ਗਈ ਏ ਕੱਲੇ, ਛੱਡ ਤੁਰ ਗਈ ਏ ਕੱਲੇ, ਤੂੰ ਦੁੱਖਾਂ ਵਸ ਪਾ ਕੇ ਨੀ ਤੁਰ ਚੱਲੀ ਏ ਬੇਦਰਦੇ ਹੰਝੂਆਂ ਲੜ ਲਾ ਕੇ ਨੀ, ਮੈਨੂੰ ਛੱਡ ਤੁਰ ਗਈ ਏ ਬੇਦਰਦੇ ਹੰਝੂਆਂ ਲੜ ਲਾ ਕੇ ਨੀ।
ਇਸ ਜੋੜੀ ਦਾ ਪਹਿਲਾ ਗੀਤ ਆਇਆ ਸੀ ਤੇ ਬਹੁਤ ਹੀ ਲੋਕਾਂ ਨੇ ਇਹਨਾਂ ਨੂੰ ਸਤਿਕਾਰ ਦਿੱਤਾ, ਪਿਆਰ ਦਿੱਤਾ ਤੇ ਬਹੁਤ ਵਧੀਆ ਇਹਨਾਂ ਨੇ ਗਾਇਆ ਵੀ ਸੀ ਤੇ ਬਹੁਤ ਵਧੀਆ ਇਹ ਗਾਣੇ ਦੇ ਅਲਫਾਜ਼ ਵੀ ਬਹੁਤ ਵਧੀਆ ਸੀ। ਤੇ ਹੁਣ ਆਪਾਂ ਕੁਲਦੀਪ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਹਾਂ ਕੁਲਦੀਪ ਸਾਹਿਬ ਜੀ, ਤੁਸੀਂ ਦੱਸੋ ਜੇ ਤੁਹਾਡੇ ਕਦੋਂ ਕਿ ਇਹ ਗਾਉਣ ਦੀ ਰੁਚੀ 'ਚ ਮਨ ਆ ਜਿਹੜਾ ਲੱਗਿਆ ਤੇ ਤੁਸੀਂ ਕਿਵੇਂ ਤੁਹਾਡੇ ਦਿਲ ਦੇ ਵਿੱਚ ਖਿਆਲ ਆਇਆ ਵੀ ਇਸ ਵੀ ਉਮਰ ਵੀ ਕਾਫੀ ਹੋ ਗਈ ਹੈ ਤੇ ਤੁਸੀਂ ਇਹਦੇ ਵਿੱਚ ਕਿਵੇਂ ਦਿਲਚਸਪੀ ਵਿਖਾਈ?
ਹਾਂਜੀ ਡਾਕਟਰ ਸਾਹਿਬ, ਦੋ ਹਜ਼ਾਰ ਚਾਰ ਤੋਂ ਮੇਰਾ ਪਹਿਲਾ ਗਾਣਾ ਲਿਖਿਆ ਸੀਗਾ। ਉਸ ਤੋਂ ਬਾਅਦ ਘਰੇਲੂ ਕੰਮਾਂ ਕਾਰਾਂ 'ਚ ਉਲਝ ਗਏ, ਇਸ ਪਾਸੇ ਖਿਆਲ ਨਹੀਂ ਖਿਆਲ ਨਹੀਂ ਰਿਹਾ ਗਾ ਅਤੇ ਮੌਕਾ ਨਹੀਂ ਮਿਲਿਆ ਇੱਕ ਚੰਗੇ ਪਾਰਟਨਰ ਦਾ, ਜੋੜੀ ਦਾ। ਅਤੇ ਕਮਲਜੀਤ ਸਿੱਧੂ ਨਾਲ ਜਦੋਂ ਸਾਡੀ ਮੁਲਾਕਾਤ ਹੋਈ ਆ ਅਤੇ ਅਸੀਂ ਪਹਿਲਾ ਗਾਣਾ ਯਾਰ ਆਪਣਾ ਰਿਕਾਰਡ ਕਰਤਾ ਅਤੇ ਮੈਡਮ ਕਮਲ ਸਿੱਧੂ ਦਾ ਜੀ ਇਹ ਗਾਣਾ ਲਿਖਿਆ ਹੋਇਆ ਸੀਗਾ।
ਤੇ ਇਹ ਗਾਣਾ ਵੇਖੋ, ਕਮਲਜੀਤ ਸਿੱਧੂ ਹੈ ਜਿਹੜਾ, ਕਿੰਨੀ ਵਧੀਆ ਸੁਰੀਲੀ ਆਵਾਜ਼ ਹੈ ਇਸ ਬੀਬੀ ਦੀ, ਆਵਾਜ਼ ਬਹੁਤ ਵਧੀਆ ਹੈ, ਖੂਬਸੂਰਤ ਆਵਾਜ਼ ਹੈ, ਲੋਕਾਂ ਨੇ ਤੁਹਾਨੂੰ ਪਸੰਦ ਵੀ ਬਹੁਤ ਕੀਤਾ। ਤੇ ਹੁਣ ਜਿਹੜਾ ਤੁਸੀਂ ਗੀਤ ਗਾ ਕੇ ਆਏ ਆ, ਤੁਸੀਂ ਇਹਦੇ ਬਾਰੇ ਵੀ ਦੋ ਸ਼ਬਦ ਸਾਡੇ ਨਾਲ ਸਾਂਝੇ ਕਰੋ।
ਕਰਦੀ ਤੈਨੂੰ ਪਿਆਰ ਬਥੇਰਾ, ਤੂੰ ਤੈਨੂੰ ਨੀ ਆਉਂਦਾ ਮੇਰਾ। ਕਰਦੀ ਤੈਨੂੰ ਪਿਆਰ ਬਥੇਰਾ, ਤੈਨੂੰ ਨੀ ਆਉਂਦਾ ਮੇਰਾ। ਕਰਦਾ ਚਤਰਾਈਆਂ ਵੇ, ਛੱਡਤਾ ਮੈਂ ਤੈਨੂੰ ਰੋਕਣਾ। ਕਰ ਲੈ ਮਨ ਆਈਆਂ ਵੇ, ਛੱਡਤਾ ਮੈਂ ਤੈਨੂੰ ਰੋਕਣਾ।
ਐਵੇਂ ਸ਼ੱਕ ਕਰਦੀ ਰਹਿੰਦੀ, ਬਿਨ ਗੱਲ ਤੋਂ ਲੜਦੀ ਰਹਿੰਦੀ ਨੀ, ਐਵੇਂ ਸ਼ੱਕ ਕਰਦੀ ਰਹਿੰਦੀ, ਬਿਨ ਗੱਲ ਤੋਂ ਲੜਦੀ ਰਹਿੰਦੀ, ਮਾੜੀ ਗੱਲ ਤੇਰੀ ਨੀ ਦੱਸਦੇ ਮੇਰੇ ਦਿਲ ਦੀ ਰੌਣਕ ਤੈਥੋਂ ਬਿਨ ਕਿਹੜੀ ਨੀ, ਦੱਸਦੇ ਮੇਰੇ ਦਿਲ ਦੀ ਰਾਣੀ ਤੈਥੋਂ ਬਿਨ ਕਿਹੜੀ ਨੀ, ਦੱਸਦੇ ਮੇਰੇ ਦਿਲ ਦੀ ਮਲਕਾ।
ਬਹੁਤ ਖੂਬਸੂਰਤ ਆਵਾਜ਼ ਹੈ ਦੇਖੋ ਇਸ ਜੋੜੀ ਦੀ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਹੋਰ ਵੀ ਇਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ। ਹੋਰ ਵੀ ਤੁਹਾਡੇ ਕੋਈ ਗੀਤ ਆਏ ਬੀਬਾ ਜੀ, ਉਹਦੇ ਬਾਰੇ ਵੀ ਤੁਸੀਂ ਸਾਨੂੰ ਜਾਣਕਾਰੀ ਦਿਓ, ਜਿਹੜੇ ਤੁਹਾਡੇ ਆਪ ਦੇ ਜੋੜੇ ਆ ਜਾਂ ਤੁਸੀਂ ਉਹ ਗਾਉਂਦੇ ਆ।
ਹਾਂਜੀ, ਇੱਕ ਪਿੱਛੇ ਜਿਹੇ ਮੇਰਾ Song ਆਇਆ ਸੀ, ਦੋ ਹਜ਼ਾਰ ਨੌ ਦੇ ਵਿੱਚ ਆਇਆ ਸੀ ਜੀ। ਮਾਹੀ ਵੇ ਮਾਹੀ ਕਰੀਜ ਪਗਾ ਦੇ, ਮਾੜੇ ਪਾਣੀ ਲਈ ਫਿਲਟਰ ਲਾ ਦੇ, ਮਾੜੇ ਪਾਣੀ ਲਈ ਫਿਲਟਰ ਲਾ ਦੇ। ਰਹਿੰਦਾ ਅੰਗ ਅੰਗ ਮੇਰਾ ਦੁਖਦਾ ਵੇ ਮਾੜੇ ਪਾਣੀ ਨਾਲ, ਪਾਣੀ ਨਾਲ ਲੱਕ ਮੇਰਾ ਦੁਖਦਾ ਵੇ ਮਾੜੇ ਪਾਣੀ ਨਾਲ, ਪਾਣੀ ਨਾਲ ਲੱਕ ਮੇਰਾ ਦੁਖਦਾ ਵੇ ਮਾੜੇ ਪਾਣੀ ਨਾਲ। ਮਾੜਾ ਪਾਣੀ ਦਿੰਦਾ ਹੱਡੀਆਂ ਨੂੰ ਖਾਰ ਵੇ, ਉੱਤੋਂ ਖਰਚਾ ਕਰਾਉਂਦੇ ਡਾਕਦਾਰ ਵੇ। ਮਾੜਾ ਪਾਣੀ ਦਿੰਦਾ ਹੱਡੀਆਂ ਨੂੰ ਖਾਰ ਵੇ, ਉੱਤੋਂ ਖਰਚਾ ਕਰਾਉਂਦੇ ਡਾਕਦਾਰ ਵੇ। ਕਿਹੜਾ ਪੀਨੇ ਓ ਪਾਣੀ ਵੈਦੀ ਪੁੱਛਦਾ ਵੇ ਮਾੜੇ ਪਾਣੀ ਨਾਲ, ਪਾਣੀ ਨਾਲ ਲੱਕ ਮੇਰਾ ਦੁਖਦਾ ਵੇ ਮਾੜੇ ਪਾਣੀ ਨਾਲ, ਪਾਣੀ ਨਾਲ ਲੱਕ ਮੇਰਾ ਦੁਖਦਾ ਵੇ ਮਾੜੇ ਪਾਣੀ ਨਾਲ।
ਬੀਬਾ ਜੀ, ਤੁਹਾਡੀ ਆਵਾਜ਼ ਕਿੰਨੀ ਖੂਬਸੂਰਤ ਹੈ। ਅੱਜ ਤੁਹਾਡੀ ਤਬੀਅਤ ਵੀ ਵੈਸੇ ਠੀਕ ਨਹੀਂ, ਫਿਰ ਵੀ ਇੰਨੀ ਸੁਰੀਲੀ ਆਵਾਜ਼, ਤੇ ਇੰਨਾ ਚਿਰ ਤੁਸੀਂ ਕਿਵੇਂ ਛੁਪ ਕੇ ਬੈਠੇ ਰਹੇ? ਕਿਉਂ ਲੋਕਾਂ ਦੇ ਰੂਬਰੂ ਨਹੀਂ ਹੋਏ? ਇਹਦੇ ਕੋਈ ਕਾਰਨ ਹੈ?
ਇਹਦੇ ਕਾਰਨ ਜੀ ਬਸ ਘਰ ਦੀ ਗਰੀਬੀ ਕਰਕੇ ਅੱਗੇ ਨਹੀਂ ਆ ਸਕੇ ਜੀ। ਬਹੁਤ ਮਿਹਨਤ ਕੀਤੀ ਸੀ, ਪਰ ਅੱਜ ਤੱਕ ਕਿਸੇ ਨੇ ਕਦੇ ਕੋਈ ਹੱਥ ਨਹੀਂ ਫੜਿਆ ਸੀ ਜੀ, ਕਿਸੇ ਨੇ ਹੈਲਪ ਨਹੀਂ ਕੀਤੀ ਵੀ ਚੱਲ ਆਪਾਂ ਗਾਣਾ ਕਰਵਾ ਦਈਏ।
ਹੁਣ ਕਿਵੇਂ ਲੱਗਦਾ ਤੁਹਾਨੂੰ ਵੀ ਤੁਸੀਂ ਅੱਗੇ ਇਸ ਵਾਸਤੇ ਪਹੁੰਚੋਗੇ ਵੀ ਲੋਕਾਂ ਦੇ ਰੂਬਰੂ ਹੋ ਕੇ ਲੋਕਾਂ ਨੂੰ ਆਪਦੀਆਂ ਜਿਹੜੀਆਂ ਸੁਰੀਲੀਆਂ ਆਵਾਜ਼ਾਂ ਸੁਣਾਓਗੇ?
ਹਾਂਜੀ, ਅਸੀਂ ਸੁਣਾਵਾਂਗੇ ਜੀ। ਅਸੀਂ ਬਹੁਤ ਤੁਰ ਫਿਰ ਕੇ ਦੇਖ ਲਿਆ ਜੀ, ਸਾਡੇ ਕਿਸੇ ਨੇ ਬਾਂਹ ਨਹੀਂ ਫੜੀ। ਉਸ ਤੋਂ ਬਾਅਦ ਅਸੀਂ ਇਹ ਸੋਚ ਲਿਆ ਵੀ ਅਸੀਂ ਆਪਣਾ ਹੀ ਲਿਖਾਂਗੇ, ਆਪਣਾ ਹੀ ਗਾਵਾਂਗੇ।
ਤੇ ਹੁਣ ਤੁਸੀਂ ਆਪਣਾ ਹੀ ਲਿਖਦੇ ਤੇ ਸਾਰਾ ਖਰਚਾ ਵੀ ਤੁਹਾਡਾ ਆਪਦਾ ਹੀ ਹੁੰਦਾ ਹੈ?
ਹਾਂਜੀ।
ਸਾਡੇ ਨਾਲ ਕੁਲਦੀਪ ਸਾਹਿਬ ਵੀ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਕੁਲਦੀਪ ਜੀ, ਤੁਹਾਨੂੰ ਕਿੰਨੇ ਚਿਰ ਤੋਂ ਇਹ ਸ਼ੌਂਕ ਸੀ ਜਿਹੜਾ ਜਾਗਿਆ, ਜਿਹੜਾ ਅੱਜ ਸ਼ੌਂਕ ਹੈ ਇਹ ਤੁਹਾਡੇ ਮੂੰਹ ਦੇ ਵਿੱਚੋਂ ਬਾਹਰ ਆਇਆ ਤੇ ਤੁਹਾਡੀ ਇੰਨੀ ਵਧੀਆ ਆਵਾਜ਼ ਨੇ ਦਰਸ਼ਕਾਂ ਦਾ ਮਨ ਮੋਹ ਲਿਆ, ਇਹਦੇ ਬਾਰੇ ਦੱਸੋ।
ਹਾਂਜੀ, ਇਹ ਸ਼ੌਂਕ ਤੁਹਾਨੂੰ ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਦੋ ਹਜ਼ਾਰ ਚਾਰ 'ਚ ਗਾਣੇ ਲਿਖਣੇ ਸ਼ੁਰੂ ਕੀਤੇ ਸੀਗੇ ਤੇ ਕਾਫੀ ਸਮਾਂ ਹੋ ਗਿਆ ਸੰਘਰਸ਼ ਕਰਦਿਆਂ ਨੂੰ, ਤੇ ਬਸ ਹੁਣ ਮੌਕਾ ਦਿੱਤਾ ਵਾਹਿਗੁਰੂ ਨੇ, ਤੇ ਵਾਹਿਗੁਰੂ ਨੇ ਇੱਕ ਵਧੀਆ ਜੋੜੀ, ਇੱਕ ਵਧੀਆ ਜੋੜੀਦਾਰ ਮੈਨੂੰ ਦਿੱਤਾ, ਤੇ ਬਸ ਇਹੀ ਕਹਿਣਾ ਚਾਹੁੰਦਾ ਵੀ ਵਾਹਿਗੁਰੂ ਤਰੱਕੀਆਂ ਬਖਸ਼ੇ। ਤੇ
ਤੁਸੀਂ ਵੀ ਆਪਦੇ ਕੋਈ ਗਾਣੇ ਜੋੜਦੇ ਆ ਜਾਂ ਲਿਖਦੇ ਆ ਜਾਂ ਫਿਰ ਗਾਉਂਦੇ ਆ ਕੋਈ, ਉਹਦੇ ਵਿੱਚੋਂ ਕੋਈ ਇੱਕ ਅੱਧਾ ਸਾਡੇ ਨਾਲ ਕਰੋ।
ਹਾਂਜੀ, ਮੇਰੇ ਲਗਭਗ ਮੇਰੇ ਡੇਢ ਦੋ ਸੌ ਗਾਣਾ ਮੇਰਾ ਖੁਦ ਦਾ ਲਿਖਿਆ ਪਿਆ ਜੀ, ਤੇ ਹੌਲੀ ਹੌਲੀ ਅਸੀਂ ਕਰਾਵਾਂਗੇ ਰਿਕਾਰਡ ਉਹਨਾਂ ਨੂੰ।
ਉਹਨਾਂ ਵਿੱਚੋਂ ਕੋਈ ਪਿਆਰਾ ਜਿਹਾ ਗਾਣਾ ਜਿਹੜਾ ਤੁਹਾਨੂੰ ਬਹੁਤ ਵਧੀਆ ਲੱਗਦਾ, ਉਹ ਤੁਸੀਂ ਦੋ ਸ਼ਬਦ ਸੁਣਾਓਗੇ?
ਹਾਂਜੀ। ਤੇ ਖੜਿਆਂ ਕਾਸਾ ਲੈ ਕੇ ਨੀ ਪਾ ਦੇ ਨੀ ਤੂੰ ਖੈਰ ਜੱਟੀਏ, ਨੀ ਤੇਰੇ ਦਰ ਤੇ ਖੜਿਆਂ ਕਾਸਾ ਲੈ ਕੇ ਪਾ ਦੇ ਨੀ ਤੂੰ ਖੈਰ ਜੱਟੀਏ। ਜੇ ਪਤਾ ਹੁੰਦਾ ਮੇਰੇ ਨੀ ਤੂੰ ਮੱਥੇ ਜਾਵੇਂਗੀ ਇਹ ਲੱਗਣੀ, ਮੰਗਦਾ ਨਾ ਖੈਰ ਇਹ ਕਰ ਦਿੰਦਾ ਛੱਡ ਨੀ, ਮੰਗਦਾ ਨਾ ਖੈਰ ਇਹ ਕਰ ਦਿੰਦਾ ਛੱਡ ਨੀ। ਭੁੱਲੇ ਜ਼ਖਮਾਂ ਨੂੰ, ਭੁੱਲੇ ਜ਼ਖਮਾਂ ਨੂੰ ਤਾਜ਼ਾ ਕਰ ਦਿੱਤਾ ਨੀ, ਛਾਲ ਮਾਰਾਂ ਨਹਿਰ ਜੱਟੀਏ। ਤੇਰੇ ਦਰ ਤੇ ਖੜਾ ਹਾਂ ਕਾਸਾ ਲੈ ਕੇ, ਪਾ ਦੇ ਨੀ ਤੂੰ ਖੈਰ ਜੱਟੀਏ। ਨੀ ਤੇਰੇ ਦਰ ਤੇ, ਉਹ ਤੇਰੇ ਦਰ ਤੇ ਖੜਾ ਹਾਂ ਕਾਸਾ ਲੈ ਕੇ, ਪਾ ਦੇ ਨੀ ਤੂੰ ਖੈਰ ਜੱਟੀਏ।
ਹੋਰ ਵੀ ਤੁਹਾਡਾ ਬੀਬਾ ਕਮਲਜੀਤ ਕੌਰ ਕੋਈ ਗਾਣਾ ਹੈ ਜਿਹੜਾ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆ, ਜਿਹੜਾ ਤੁਸੀਂ ਆਪਦੀ ਆਪ ਗੁਣਗੁਣਾਉਂਦੇ ਆ, ਆਪਦਾ ਜੋੜਿਆ, ਉਹਦੇ ਦੋ ਸ਼ਬਦ ਸੁਣਾਓ ਸਾਨੂੰ।
ਲਾ ਕੇ ਜ਼ਿੰਦਗੀ 'ਚ ਅੱਗ ਵੀ ਤੂੰ ਵੱਜਿਆ ਬਲੈਕ, ਦੱਸ ਕਿਹਦੇ ਕੋਲੇ ਕਰਾਂ ਝੱਲੇ ਦਿਲ ਦੀ ਸ਼ਿਕਾਇਤ। ਕਾਹਦਾ ਅੱਖੀਆਂ ਤੋਂ ਦੂਰ ਮੇਰੇ ਹੋ ਗਿਆ ਵੇ ਸਾਡਾ ਬੁਰਾ ਹਾਲ ਸੋਹਣਿਆ। ਹੰਝੂ ਪੂੰਝਣੇ ਨੂੰ ਦੇ ਗਿਆ ਨਿਸ਼ਾਨੀ ਤੂੰ ਆਪਣਾ ਰੁਮਾਲ ਸੋਹਣਿਆ। ਹੰਝੂ ਪੂੰਝਣੇ ਨੂੰ ਦੇ ਗਿਆ ਨਿਸ਼ਾਨੀ ਤੂੰ ਆਪਣਾ ਰੁਮਾਲ ਸੋਹਣਿਆ ਵੇ। ਕੱਚ ਦੀਆਂ ਕੰਧਾਂ ਨਾਲ ਹੁੰਦਾ ਨੀ ਵੇ ਪਰਦਾ, ਟੁੱਟ ਨਾ ਏ ਜਾਵੇ ਮੇਰਾ ਰਹਿੰਦਾ ਦਿਲ ਡਰਦਾ। ਹਾਏ ਕੱਚ ਦੀਆਂ ਕੰਧਾਂ ਨਾਲ ਹੁੰਦਾ ਨੀ ਵੇ ਪਰਦਾ, ਟੁੱਟ ਨਾ ਏ ਜਾਵੇ ਮੇਰਾ ਰਹਿੰਦਾ ਦਿਲ ਡਰਦਾ। ਕੋਈ ਲੁੱਟ ਲਈ ਨਾ ਮੇਰੇ ਸੰਸਾਰ ਨੂੰ ਨੈਣਾਂ ਦਾ ਪਾ ਕੇ ਜਾਲ ਸੋਹਣਿਆ। ਹੰਝੂ ਪੂੰਝਣੇ ਨੂੰ ਦੇ ਗਿਆ ਨਿਸ਼ਾਨੀ ਤੂੰ ਆਪਣਾ ਰੁਮਾਲ ਸੋਹਣਿਆ। ਹੰਝੂ ਪੂੰਝਣੇ ਨੂੰ ਦੇ ਗਿਆ ਨਿਸ਼ਾਨੀ ਤੂੰ ਆਪਣਾ ਰੁਮਾਲ ਸੋਹਣਿਆ ਵੇ।
ਵੇਖੋ ਕਿੰਨਾ ਦਿਲ ਨੂੰ ਛੂਹਣ ਵਾਲਾ ਗੀਤ ਇਹਨਾਂ ਨੇ ਗਾਇਆ, ਕਿੰਨੀ ਵਧੀਆ ਸੁਰੀਲੀ ਆਵਾਜ਼ ਦੇ ਵਿੱਚ ਗਾਇਆ ਹੈ। ਤੇ ਵੇਖੋ ਇਹਨਾਂ ਦੇ ਜਿਹੜਾ ਹੈ ਪੈਰਾ ਸਮਝਿਆ ਜਾਊਗਾ ਪੈਰਾਲਾਈਜ਼ ਵੀ ਹੈ, ਲੱਤਾਂ ਤੋਂ ਤੁਰਿਆ ਨਹੀਂ ਜਾਂਦਾ ਬੀਬੀ ਦੇ, ਤੇ ਕਿੰਨੀ ਖੂਬਸੂਰਤ ਆਵਾਜ਼ ਹੈ। ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਇਸ ਜੋੜੀ ਦਾ ਆਪਾਂ ਬਹੁਤ ਸਤਿਕਾਰ ਕਰੀਏ, ਪਿਆਰ ਦੇਈਏ ਇਹਨਾਂ ਨੂੰ, ਇਹਨਾਂ ਨੂੰ ਵੱਧ ਤੋਂ ਵੱਧ ਤਰੱਕੀਆਂ ਬਖਸ਼ੇ ਪ੍ਰਮਾਤਮਾ। ਇਹਨੂੰ ਵੱਧ ਤੋਂ ਵੱਧ ਆਪਾਂ ਲਾਇਕ ਕਰੀਏ, ਵੱਧ ਤੋਂ ਵੱਧ ਸ਼ੇਅਰ ਕਰੀਏ ਆਪਦੇ ਆਪਦੇ ਕਮੈਂਟਾਂ ਦੇ ਵਿੱਚ ਇਹਨਾਂ ਇਸ ਜੋੜੀ ਵਾਸਤੇ ਆਪਾਂ ਬਹੁਤ ਵਧੀਆ ਹੰਗਾਰਾ ਭਰੀਏ, ਤਾਂ ਜੇ ਇਹ ਜੋੜੀ ਆਪ ਅੱਗੇ ਜਾ ਕੇ ਕੁਛ ਕਰ ਸਕੇ। ਮੈਂ Nirbhay Sach ਤੋਂ ਡਾਕਟਰ ਜਸਕਰਨ ਸਿੰਘ ਸੰਧਵਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।